ਗੱਲਬਾਤ ਭਾਈ ਮਨਪ੍ਰੀਤ ਦੀ, ਹਾਂਜੀ, ਅਸੀਂ ਤਾਂ ਉਹਨਾਂ ਦਾ ਬਹੁਤ ਅਰੇਂਜਮੈਂਟ ਕੀਤਾ ਸੀਗਾ, ਉਹਨਾਂ ਲਈ ਪ੍ਰਸ਼ਾਦਾ ਵੀ ਤਿਆਰ ਕੀਤਾ ਸੀ, ਘਰ ਹਲਵਾਈ ਲਾਏ ਸੀਗੇ, ਲੰਗਰ ਪ੍ਰਸ਼ਾਦਾ ਦੀ ਤਿਆਰੀ ਪੂਰੀ ਫੁੱਲ ਕਰਵਾਈ ਸੀ, ਪਰ ਉਹ ਕਿਸੇ ਕਾਰਨ ਨਹੀਂ ਉਹਨਾਂ ਤੋਂ ਆਇਆ ਗਿਆ। ਅਸੀਂ ਉਹਨਾਂ ਦੀ ਫਿਰ ਵੀ ਇੱਜ਼ਤ ਕਰਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਕਿਉਂਕਿ ਅਸੀਂ ਤਾਂ ਉਹਨਾਂ ਨੂੰ ਪ੍ਰਸ਼ਾਦਾ ਛਕਾ ਕੇ ਹੀ ਕੋਈ ਗੱਲਬਾਤ ਕਰਨੀ ਸੀ, ਕੋਈ ਇੱਦਾਂ ਦੀ ਗੱਲਬਾਤ ਨਹੀਂ। ਸਾਡੀ ਸਾਰੀ ਫੁੱਲ ਤਿਆਰੀ ਸੀਗੀ ਉਹਨਾਂ ਲਈ, ਕਿਸੇ ਕਾਰਨ ਚਲੋ ਉਹਨਾਂ ਉਹਨਾਂ ਤੋਂ ਨਹੀਂ ਪਹੁੰਚਿਆ ਗਿਆ ਉੱਥੇ। ਤਾਂ ਬਾਕੀ ਚਲੋ ਭਾਈ ਮਨਪ੍ਰੀਤ ਦੇ ਬਿਆਨ ਆਏ ਆ, ਹੁਣ ਮੈਂ ਦੇਖ ਰਹੀ ਸੀ ਵੀ ਘਰੋਂ ਬੀਬੀ ਨੱਠ ਗਈ, ਬੀਬੀ ਭੱਜ ਗਈ ਸੀ, ਉਹਨੇ ਪੁਲਿਸ ਨੂੰ ਮਤਲਬ ਮਸਾਂ ਫੜ ਕੇ ਤੇ ਬੀਬੀ ਨੂੰ ਅਰੈਸਟ ਕਰਕੇ ਲੈ ਕੇ ਆਏ। ਇੱਦਾਂ ਦੀ ਕੋਈ ਗੱਲ ਨਹੀਂ ਸੀਗੀ। ਦੇਖੋ ਜੀ, ਬੜਾ ਸੋਹਣਾ ਪ੍ਰੋਗਰਾਮ ਕੀਤਾ ਸੀਗਾ। ਮੇਰੇ ਜਿੰਨੇ ਵੀ ਮੇਰੇ ਅਹੁਦਿਆਂ ਵਾਲੇ, ਜਿੰਨੇ ਵੀ ਸਾਡੇ ਗਰੀਬ ਨਵਾਜ਼ ਵੈਲਫੇਅਰ ਸੁਸਾਇਟੀ ਦੇ ਜਿੰਨੇ ਵੀ ਸਾਡੇ ਅਹੁਦਿਆਂ ਵਾਲੇ ਜਿੰਨੇ ਵੀ ਅਹੁਦਿਆਂ ਵਾਲੇ ਸਭ ਪਹੁੰਚੇ, ਅਤੇ ਅਸੀਂ ਤਾਂ ਬੜੀ ਤਰ੍ਹਾਂ ਉਹਨਾਂ ਵਧੀਆ ਤਰੀਕੇ ਨਾਲ ਉਹਨਾਂ ਦਾ ਸਵਾਗਤ ਕਰਨਾ ਸੀ, ਕੋਈ ਇੱਦਾਂ ਦੀ ਗੱਲਬਾਤ ਨਹੀਂ ਸੀਗੀ। ਚਲੋ ਕੋਈ ਗੱਲ ਨਹੀਂ। ਬਾਕੀ ਉਹਨਾਂ ਦੇ ਬਿਆਨ ਆਏ ਆ ਕਿ ਬੀਬੀ ਘਰੋਂ ਨੱਠ ਗਈ ਸੀ, ਬੀਬੀ ਨੂੰ ਮਸਾਂ ਫੜਿਆ ਪੁਲਿਸ ਨੇ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਅ ਸਾਡੀ ਸਿਕਿਉਰਿਟੀ ਲਈ ਪ੍ਰਸ਼ਾਸਨ, ਬਹੁਤ ਸਾਰਾ ਪ੍ਰਸ਼ਾਸਨ ਸਾਡੀ ਸਿਕਿਉਰਿਟੀ ਲਈ ਉਹਨਾਂ ਨੇ ਭੇਜਿਆ ਸੀਗਾ, ਕੋਈ ਇੱਦਾਂ ਦੀ ਗੱਲਬਾਤ ਨਹੀਂ ਸੀ। ਦਰਅਸਲ ਪ੍ਰਸ਼ਾਸਨ ਨੇ ਇਹੀ ਕਿਹਾ ਸੀਗਾ ਵੀ ਪੰਜ ਬੰਦੇ ਜਿਹੜੇ ਅਹੁਦਿਆਂ ਵਾਲੇ ਹੈਗੇ ਉਹ ਸਾਡੇ ਨਾਲ ਚਲੇ ਜਾਓ, ਜੋ ਉਹਨਾਂ ਦੀ ਉਹਨਾਂ ਦੇ ਸਵਾਲ ਜਵਾਬ ਜਿੱਦਾਂ ਵੀ ਉਹ ਇੱਕ ਦੂਜੇ ਦੇ ਵਿੱਚ ਤੁਹਾਡਾ ਜੋ ਵੀ ਹੈਗਾ ਮੈਟਰ ਉਹ ਤੁਸੀਂ ਇੱਕ ਦੂਜੇ ਨੂੰ ਪੁੱਛ ਸਕਦੇ ਹੋ। ਪਰ ਅਸੀਂ ਨਹੀਂ ਮੰਨੇ, ਅਸੀਂ ਕਿਹਾ ਵੀ ਨਹੀਂ ਜੀ, ਗੱਲ ਸਾਡੇ ਨਾਲ ਹੋਈ ਆ ਤਾਂ ਮੈਂ ਨਾਲ ਜ਼ਰੂਰ ਜਾਣਾ। ਤਾਂ ਮੈਨੂੰ ਵੈਸੇ ਨਹੀਂ ਸੀ ਲੈ ਕੇ ਜਾ ਰਹੇ, ਤਾਂ ਅਸੀਂ ਅਸੀਂ ਕਿਹਾ ਕਿ ਅਸੀਂ ਨਾਲ ਜਾਣਾ, ਚਲੋ ਅਸੀਂ ਗਏ ਚਲੇ, ਕਿਉਂਕਿ ਮੈਂ ਗੱਲਬਾਤ ਤਾਂ ਅਸੀਂ ਕਰਨੀ ਸੀ ਉਹਨਾਂ ਨਾਲ, ਤਾਂ ਅਸੀਂ ਚਲੇ ਗਏ। ਪਰ ਮੇਰੇ ਜਿੰਨੇ ਵੀ ਭੈਣ ਭਾਈ, ਮੇਰੇ ਅਹੁਦਿਆਂ ਵਾਲੇ ਜਿੰਨੇ ਵੀ ਵੀਰ ਸੀ, ਸਭ ਮੇਰੇ ਨਾਲ ਗਏ ਆ। ਉਹ ਕਹਿੰਦੇ ਵੀ ਅਸੀਂ ਤੁਹਾਨੂੰ ਸਰਕਾਰ ਇਕੱਲੇ ਨਹੀਂ ਜਾਣ ਦੇਣਾ। ਚਲੋ ਉੱਥੇ ਪਹੁੰਚੇ, ਸਾਡੀ ਜੋ ਵੀ ਮੀਟਿੰਗ ਰੱਖੀ ਗਈ ਸੀ ਅੰਦਰ, ਜੋ ਵੀ ਸਾਡੇ ਪ੍ਰਸ਼ਾਸਨ ਦੇ ਸਾਹਮਣੇ ਜੋ ਗੱਲਬਾਤ ਹੋਣੀ ਸੀ, ਉਹਦੇ ਵਿੱਚ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਤੁਹਾਡੇ ਲਈ ਤੁਸੀਂ ਤਾਂ ਨੂੰ ਦੇਖਦੇ ਆ, ਤੁਸੀਂ ਇਸ ਤਰ੍ਹਾਂ ਦੇਖਦੇ, ਉੱਦਾਂ ਦੇਖਦੇ, ਰੱਬ ਹੈ? ਅਸੀਂ ਕਿਹਾ ਜੀ ਹੈਗਾ, ਰੱਬ ਤਾਂ ਕਣ ਕਣ ਦੇ ਵਿੱਚ ਆ। ਮੈਨੂੰ ਤਾਂ ਮੈਂ ਕਿਹਾ ਤੁਹਾਡੇ 'ਚ ਵੀ ਰੱਬ ਨਜ਼ਰ ਆ ਰਿਹਾ, ਮੈਨੂੰ ਤਾਂ ਮੇਰੇ ਪ੍ਰਸ਼ਾਸਨ 'ਚ ਵੀ ਰੱਬ ਨਜ਼ਰ ਆ ਰਿਹਾ, ਮੈਨੂੰ ਤਾਂ ਹਰ ਥਾਂ 'ਤੇ ਰੱਬ ਨਜ਼ਰ ਆ, ਰੱਬ ਹੈ ਔਰ ਸਦਾ ਰਹੂਗਾ। ਤਾਂ ਉਸ ਤੋਂ ਬਾਅਦ ਚਲੋ ਗੱਲਬਾਤ ਚੱਲਦੀ, ਤੁਸੀਂ ਹਾਜ਼ਰੀ ਲੈਂਦੇ? ਅਸੀਂ ਬਿਲਕੁਲ ਹਾਜ਼ਰੀ ਲੈਂਦੇ ਔਰ ਲਵਾਂਗੇ ਵੀ, ਜਿੰਨਾ ਚਿਰ ਸਾਡੇ ਸਾਹ ਆ ਅਸੀਂ ਹਾਜ਼ਰੀ ਵੀ ਲਵਾਂਗੇ, ਸਾਨੂੰ ਕੋਈ ਡਰ ਭੈ ਵੀ ਨਹੀਂ ਹੈਗਾ। ਫਿਰ ਉਸ ਤੋਂ ਬਾਅਦ ਗੱਲਾਂ ਰੱਖੀਆਂ, ਤੁਸੀਂ ਸਿਗਰਟਾਂ ਲਾਉਂਦੇ ਆ? ਹਾਂਜੀ ਬਿਲਕੁਲ ਲਾਉਂਦੇ ਅਸੀਂ ਸਿਗਰਟਾਂ, ਸਿਗਰਟਾਂ ਵੀ ਲਾਵਾਂਗੇ, ਕਿਉਂਕਿ ਅਸੀਂ ਜੋ ਫਕੀਰਾਂ ਦੀਆਂ ਸਿਗਰਟਾਂ ਲਾਉਂਦੇ ਆ ਦੋ ਲਾਵਾਂਗੇ ਜ਼ਰੂਰ, ਕਿਉਂਕਿ ਸਾਡਾ ਦੇਖੋ ਜੀ ਅਸੀਂ ਕਿਸੇ ਵੀ ਗੱਲ ਤੋਂ ਨਹੀਂ ਮੁੱਕਰੇਗੇ। ਉਸ ਤੋਂ ਬਾਅਦ ਕਹਿੰਦੇ ਜੀ ਇਹਨਾਂ ਨੇ ਆਪਣੇ ਘਰ ਦੇ ਮੈਟਰ ਰੱਖ ਲਏ, ਘਰ ਦੇ ਵਿੱਚ ਤੁਸੀਂ ਮੈਨੂੰ ਐ ਕਿਹਾ, ਤੁਸੀਂ ਮੈਨੂੰ ਉਹ ਕਿਹਾ, ਜਿਹਦੇ ਕਰਕੇ ਵੀ ਤੁਸੀਂ ਮਾਫੀ ਮੰਗੋ। ਦੇਖੋ ਜੀ, ਅਸੀਂ ਅਸੀਂ ਮਾਫੀ ਕਿਉਂ ਮੰਗੀਏ? ਜਿੱਦਾਂ ਦੀਆਂ ਤੁਸੀਂ ਸਾਨੂੰ ਕਹੀਆਂ, ਅਸੀਂ ਵੀ ਤੁਹਾਨੂੰ ਉਹੋ ਜਿਹੀਆਂ ਕਹੀਆਂ। ਇਹਦੇ 'ਚ ਸਾਡੀ ਕੋਈ ਮਾਫੀ ਨਹੀਂ ਹੈਗੀ, ਸਾਡਾ ਕੋਈ ਰਾਜ਼ੀਨਾਮਾ ਨਹੀਂ ਹੋਇਆ, ਕੁਛ ਨਹੀਂ ਹੋਇਆ। ਕਿਉਂਕਿ ਦੇਖੋ ਜੀ, ਮਾਫੀ ਜੇ ਮੰਗਣੀ ਆ ਨਾ, ਉਸ ਅਕਾਲ ਪੁਰਖ ਤੋਂ ਮੰਗੀਏ, ਉਸ ਪੀਰਾਂ ਦੇ ਪੀਰ ਦਸਤਗੀਰ ਤੋਂ ਮੰਗੀਏ ਮਾਫੀ, ਉੱਥੇ ਅਸੀਂ ਮੰਗ ਸਕਦੇ ਹਾਂ। ਅਸੀਂ ਕਦੀ ਕਿਸੇ ਇਨਸਾਨ ਦੇ ਅੱਗੇ ਮਾਫੀ ਨਹੀਂ ਮੰਗ ਸਕਦੇ। ਔਰ ਜਦੋਂ ਮਨਪ੍ਰੀਤ ਨੂੰ ਮੈਂ ਕਿਹਾ ਕਿ ਮੈਂ ਤਾਂ ਅਕਾਲ ਤਖਤ ਤੇ ਮੇਰੇ ਜਿਹੜਾ ਮੱਕਾ ਮਦੀਨਾ, ਜਿਹਨਾਂ ਸਭ ਦਾ ਮੱਕਾ ਮਦੀਨਾ ਉਹੀ ਆ, ਮੈਂ ਕਿਹਾ ਮੈਂ ਅਕਾਲ ਤਖਤ ਤੋਂ ਮਾਫੀ ਮੰਗ ਸਕਦੀ, ਮੈਂ ਹੋਰ ਕਿਸੇ ਤੋਂ ਇਨਸਾਨ ਤੋਂ ਕਦੀ ਮਾਫੀ ਨਹੀਂ ਮੰਗ ਸਕਦੀ। ਤਾਂ ਮਨਪ੍ਰੀਤ ਨੇ ਤਿੰਨ ਵਾਰ ਕੈਮਰਾ ਮੇਰੇ ਵੱਲ ਇਸ ਤਰ੍ਹਾਂ ਕੀਤਾ ਵੀ ਮਾਫੀ ਮੰਗ। ਕਹਿੰਦਾ ਅਕਾਲ ਅਕਾਲ ਤਖਤ ਤੋਂ ਮਾਫੀ ਕਿੱਦਾਂ ਮੰਗ, ਅਕਾਲ ਤਖਤ ਤੋਂ ਨਹੀਂ, ਕਹਿੰਦਾ ਮੇਰੇ ਤੋਂ ਮਾਫੀ ਮੰਗ। ਦੇਖੋ ਜੀ, ਜਿਹੜਾ ਇੱਕ ਪੰਥ ਦਾ ਵਾਲੀ ਬਣ ਕੇ ਪੰਥ ਦੇ ਨਾਲ ਜੁੜ ਕੇ ਵੀ ਅਸੀਂ ਪੰਥ ਨੂੰ ਮੰਨਦੇ ਹਾਂ, ਉਹ ਬੰਦਾ ਕਹਿ ਰਿਹਾ ਕਿ ਅਕਾਲ ਤਖਤ ਤੋਂ ਮਾਫੀ ਨਹੀਂ, ਮੇਰੇ ਤੋਂ ਮਾਫੀ ਮੰਗੋ। ਉੱਥੇ ਸਾਡੀ ਬਹੁਤ ਬਹਿਸਬਾਜ਼ੀ ਅੰਦਰ ਚੱਲੀ, ਅਸੀਂ ਬਾਹਰ ਆ ਗਏ। ਅਸੀਂ ਕਿਹਾ ਜੀ ਸਾਡਾ ਕੋਈ ਫੈਸਲਾ ਨਹੀਂ, ਸਾਡਾ ਕੁਛ ਨਹੀਂ, ਅਸੀਂ ਬਾਹਰ ਆ ਗਏ।
ਕਿਉਂਕਿ ਅਸੀਂ ਦੇਖੋ, ਜੇ ਮਾਫੀ ਮੰਗਣੀ ਆ ਅਕਾਲ ਤਖਤ ਤੋਂ ਸਾਡੀ ਮਾਫੀ ਆ, ਜੇ ਮਾਫੀ ਮੰਗਣੀ ਆ ਸਾਡੇ ਪੀਰਾਂ ਦੇ ਪੀਰ ਦਸਤਗੀਰ ਤੋਂ ਮਾਫੀ ਆ। ਮੈਂ ਕਿਸੇ ਗਰੀਬ ਤੋਂ ਮਾਫੀ ਮੰਗ ਸਕਦੀ ਆ, ਪਰ ਇਹ ਹਰ ਥਾਂ ਤੇ ਝੂਠ ਜੋ ਵੀ ਇਹਨੇ ਬਣਾਉਣਾ ਮੀਡੀਆ ਦੇ ਸਾਹਮਣੇ ਝੂਠ ਪੇਸ਼ ਕਰਦਾ। ਇਹਨਾਂ ਨੂੰ ਔਰਤਾਂ ਦੀ ਇੱਜ਼ਤ ਕਰਨ ਦਾ ਬਿਲਕੁਲ ਨਹੀਂ ਪਤਾ। ਸਾਨੂੰ ਕਹਿੰਦਾ ਕਿ ਨੰਗੀ ਹੋਣ ਦਾ, ਨੰਗੀ ਹੋਣ ਦਾ ਦੇਖੋ ਜੀ, ਸਾਰਿਆਂ ਨੂੰ ਵੀਡੀਓ ਉੱਤੇ ਪਈਆਂ, ਕੋਈ ਡਿਲੀਟ ਨਹੀਂ ਹੋਈਆਂ, ਵੀਡੀਓ ਤੁਹਾਡੇ ਸਾਹਮਣੇ ਆ। ਤੁਸੀਂ ਇੱਕ ਇੱਕ ਗੱਲ ਧਿਆਨ ਨਾਲ ਸੁਣ ਕੇ ਦੇਖਿਓ ਕਿ ਅਸੀਂ ਨੰਗੇ ਹੋਣ ਦਾ ਮਤਲਬ ਕੀ ਕਿਹਾ ਸੀ। ਕਿਉਂਕਿ ਸਾਡੇ ਬੱਚੇ ਨੂੰ ਕਹਿ ਕੇ, ਗੋਰਬੀ ਗੋਰੀ ਮਹੰਤ ਨੂੰ ਕਹਿ ਕੇ ਕਿ ਤੇਰੇ ਕੱਪੜੇ ਲਵਾਏ ਜਾਣਗੇ ਔਰ ਤੈਨੂੰ ਦੇਖਿਆ। ਇੱਕ ਹੋਰ ਮੇਰਾ ਭਤੀਜਾ ਜਸ਼ਨ ਬਾਬਾ, ਉਹਨੂੰ ਵੀ ਇਹੀ ਗੱਲ ਕਹੀ, ਕਹਿੰਦਾ ਤੇਰੇ ਕੱਪੜੇ ਲਾਹ ਕੇ ਦੇਖਣੇ ਆ ਵੀ ਤੂੰ ਮਹੰਤ ਆ ਜਾਂ ਤੁਸੀਂ ਖੁਸਰੇ ਦੂਜਾ ਮੁੰਡੇ ਹੋ, ਤੇ ਇਹ ਚੀਜ਼ਾਂ ਦੱਸੋ। ਫਿਰ ਮੈਂ ਗੁੱਸੇ ਵਿੱਚ ਹੋ ਕੇ ਪੂਰੇ ਇਹ ਚੀਜ਼ ਨੂੰ ਕਿਹਾ, ਮੈਂ ਕਿਹਾ ਫਿਰ ਤੁਸੀਂ ਸਾਨੂੰ ਮੂਹਰੇ ਮੀਡੀਆ ਤੇ ਲਿਆ ਕੇ ਤੁਸੀਂ ਇੱਕ ਨੰਗਾ ਹੀ ਕਰਨਾ ਚਾਹੁੰਦੇ ਹੋ। ਇਸ ਗੱਲ ਤੇ ਮੈਂ ਗੁੱਸੇ ਨਾਲ ਬਹੁਤ ਕੁਝ ਬੋਲੀ। ਇੱਦਾਂ ਦੀ ਨਹੀਂ ਮੈਂ ਨੰਗੀ ਹੋ ਗਈ ਆ, ਇੱਕ ਨੰਗਾ ਸ਼ਬਦ।